ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਸੁਰਿੰਦਰ ਸਿੰਘ ਸੱਗੂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ YouTube channel Punjab ਬੋਲਦਾ ਤੇ Facebook page Surinder Singh Saggu ਦੇ ਉੱਪਰ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਅਕਸਰ ਆਪਾਂ ਕਿਸੇ ਨਾ ਕਿਸੇ ਸੈਲੀਬ੍ਰਿਟੀ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ। ਕੋਈ ਮਜ਼ਦੂਰ ਆਗੂ ਹੁੰਦਾ, ਕਈ ਵਾਰੀ ਕਿਸਾਨ ਆਗੂ ਹੁੰਦੇ ਆ, ਕੋਈ ਗਾਇਕ ਕਲਾਕਾਰ ਹੁੰਦੇ ਆ, ਕੋਈ ਗੀਤਕਾਰ ਆ, ਹਨਾ। ਪਹਿਲਾਂ ਵੀ ਆਪਾਂ ਇਹਨਾਂ ਨੂੰ ਮਿਲੇ ਆ। ਅੱਜ ਆਪਣੇ ਨਾਲ ਪੇਂਡੂ ਮਜ਼ਦੂਰ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਸੁਖਦੇਵ ਸਿੰਘ ਮਾਣੂਕੇ ਆ। ਇਹਨਾਂ ਤੋਂ ਆਪਾਂ ਕਾਫੀ ਗੱਲਾਂ ਬਾਤਾਂ ਕਰਨ ਵਾਲੀਆਂ। ਇਹਨਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ, ਫਿਰ ਆਪਾਂ ਇਹਨਾਂ ਨੂੰ ਸਵਾਲ ਜਵਾਬ ਕਰਾਂਗੇ। ਸੁਖਦੇਵ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਬੋਲਦਾ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ।
ਸ਼ੁਕਰੀਆ ਜੀ।
ਸੱਗੂ ਸਾਹਿਬ।
ਹਾਂਜੀ।
ਤੇ ਤਾਂ ਕਿ ਤੁਸੀਂ ਸਾਡੀ ਗੱਲ ਹੈ ਜਿਹੜੀ ਉਹ ਲੋਕਾਂ ਤੱਕ ਪਹੁੰਚਾ ਰਹੇ।
ਧੰਨਵਾਦ ਜੀ, ਧੰਨਵਾਦ। ਸੁਖਦੇਵ ਸਿੰਘ ਜੀ, ਹੋਰ ਠੀਕ ਠਾਕ ਹੋ?
ਹਾਂਜੀ।
ਚੜ੍ਹਦੀ ਕਲਾ ਚੋਂ?
ਹਾਂਜੀ, ਚੜ੍ਹਦੀ ਕਲਾ।
ਸੁਖਦੇਵ ਸਿੰਘ ਜੀ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਇੱਕ ਪਿਛਲੇ ਕਾਫੀ ਸਮੇਂ ਤੋਂ ਸਰਗਰਮ ਆ ਵੀ 17.5 ਏਕੜ ਤੋਂ ਵੱਧ ਜਿਹੜੀ ਜ਼ਮੀਨ ਆ, ਵੀ ਉਹ ਜਿਨ੍ਹਾਂ ਕੋਲੇ ਜ਼ਮੀਨ ਨਹੀਂ ਹੈਗੀ, ਚਾਹੇ ਕਿਸੇ ਵੀ ਕਾਸਟ ਦੇ ਆ, ਆਪਾਂ ਅੱਗੇ ਵੀ ਇੱਕ ਦਿਨ ਗੱਲ ਕਰੀ ਸੀ ਵੀ ਉਹ ਜਿਹੜੀ ਕਮੇਟੀ ਆ, ਉਹ ਨਾ ਸਰਕਾਰ ਦੇ ਪੁਤਲੇ ਬਹੁਤ ਫੂਕ ਰਹੀ ਆ, ਕਾਫੀ ਰੌਲਾ ਪਿਆ ਹੋਇਆ ਹਨਾ।
17.5।
ਤੇ ਕੀ ਚੱਕਰ ਕੀ ਆ ਸਾਰੀ, ਤੁਸੀਂ ਸਾਨੂੰ ਮਾੜੀ ਡਿਟੇਲ ਚ ਗੱਲ ਦੱਸੋ ਇਹਦੇ ਬਾਰੇ ਵੀ ਕਿਉਂ ਫੂਕ ਰਹੇ ਹੋ ਤੁਸੀਂ ਪੁਤਲੇ, ਉਹ ਕੀ ਕਾਰਨ ਆ?
ਅਸੀਂ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਾਂ, ਇਹ ਅੱਜ ਨਹੀਂ, ਇਹ ਕਾਫੀ ਲੰਬੇ ਸਮੇਂ ਤੋਂ ਇਹਦੇ ਤੇ ਵਿਚਾਰ ਵਟਾਂਦਰਾ ਤੇ ਲੜਾਈ ਚੱਲ ਰਹੀ ਆ। ਸਭ ਤੋਂ ਪਹਿਲਾਂ ਤਾਂ ਇਹ ਸ਼ੁਰੂਆਤ ਕੀਤੀ ਸੀ ਕਿ ਜਿਹੜਾ ਪੰਚਾਇਤੀ ਜ਼ਮੀਨ ਦੇ ਵਿੱਚੋਂ ਤੀਜੇ ਹਿੱਸੇ ਦੀ ਜ਼ਮੀਨ ਆ ਜਿਹੜੀ, ਉਹ
33% ਜਿਹੜੀ ਉਹ ਇਹਨਾਂ ਨੂੰ ਚਾਹੀਦੀ ਐਸਸੀ ਵਰਗ ਨੂੰ।
ਉਹ ਮਜ਼ਦੂਰਾਂ ਦੀ ਹੈ, ਕਾਗਜ਼ਾਂ 'ਚ ਇਹ ਹੈ ਜੀ, ਕਾਨੂੰਨ ਇਹ ਕਹਿੰਦਾ।
ਕਾਨੂੰਨ ਇਹ ਕਹਿੰਦਾ, ਠੀਕ ਹੈ ਜੀ।
ਦੂਸਰਾ ਹੈਗਾ ਵੀ ਉਹ 33% ਜ਼ਮੀਨ ਤੋਂ ਬਾਅਦ ਕੁਝ ਜ਼ਮੀਨਾਂ ਇਹੋ ਜਿਹੀਆਂ ਪਈਆਂ ਵੀ ਜਿਵੇਂ ਬੇਚਰਾਗ ਪਿੰਡ ਦਾ, ਜਿਹਦੇ ਸੰਬੰਧ ਦੇ ਵਿੱਚ ਅਸੀਂ ਸਰਕਾਰ ਦੇ ਪੁਤਲੇ ਫੂਕ ਰਹੇ ਹਾਂ।
ਹਾਂਜੀ।
ਬਈ ਉਸ ਬੇਚਰਾਗ ਪਿੰਡ ਦੀ ਜ਼ਮੀਨ ਦਾ ਜਿਹੜਾ 927 ਏਕੜ ਜ਼ਮੀਨ ਆ, ਉਹ ਕਿਸੇ ਦੇ ਨਾਂ ਨਹੀਂ।
ਅੱਛਾ ਜੀ।
ਕਿਉਂਕਿ ਰਾਜੇ ਦੇ ਕੋਈ ਔਲਾਦ ਨਹੀਂ ਸੀ।
ਠੀਕ ਹੈ ਜੀ।
ਉਸ ਜ਼ਮੀਨ ਦਾ ਕੋਈ ਮਾਲਕ ਨਹੀਂ ਸੀ।
ਠੀਕ ਹੈ ਜੀ।
ਉਹਦੇ ਸੰਬੰਧ ਦੇ ਵਿੱਚ ਇੱਕ ਲੜਾਈ ਚੱਲ ਰਹੀ ਹੈ ਕਿ ਜਿਹੜੀ ਇਹ ਬੇਨਾਮੀ ਜ਼ਮੀਨ ਆ, ਇਹ ਕਾਨੂੰਨ ਮੁਤਾਬਕ ਹੀ ਇਹ ਬੇਜ਼ਮੀਨੇ ਲੋਕਾਂ ਦੀ ਬਣਦੀ ਹੈ, ਚਾਹੇ ਮਜ਼ਦੂਰ ਹੈ, ਚਾਹੇ ਕਿਸਾਨ ਆ, ਚਾਹੇ OBC ਕੋਈ ਵੀ ਹੈ, ਕਿਸੇ ਕਾਸਟ ਨਾਲ ਇਹਦਾ ਕੋਈ ਸੰਬੰਧ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਯਾਨੀ ਜਿਹਦੇ ਕੋਲ ਜ਼ਮੀਨ ਨਹੀਂ ਹੈਗੀ।
ਜਿਹਦੇ ਕੋਲ ਜ਼ਮੀਨ ਨਹੀਂ, ਜਿਹੜੇ ਬੇਜ਼ਮੀਨੇ ਆ, ਉਹਨਾਂ ਦਾ ਹੱਕ ਬਣਦਾ ਉਹਨਾਂ ਨੂੰ ਇਹ ਜ਼ਮੀਨਾਂ ਦਿੱਤੀਆਂ ਜਾਣ, ਉਹ ਖੇਤੀ ਕਰਨ, ਚਾਹੇ ਸਹਿਕਾਰੀ ਅਦਾਰਾ ਬਣਾਉਣ ਆਪਦਾ, ਇਕੱਠਾ ਸਾਂਝੀ ਖੇਤੀ ਕਰਨ, ਤਾਂ ਕਿ ਜਿਹੜੇ ਲੋਕ ਅੱਜ ਬੇਰੁਜ਼ਗਾਰ ਬੈਠੇ ਆ, ਜਿਹੜੇ ਰੋਟੀ ਕੰਨੀਓਂ ਤਰਸਦੇ, ਜਿਨ੍ਹਾਂ ਨੂੰ ਇੱਕ ਹੀ ਕਣਕ ਦੀ ਸਮੱਸਿਆ ਹੁੰਦੀ, ਉਹ ਘੱਟੋ ਘੱਟ ਆਪਦੇ ਖਾਣ ਜੋਕਰੀ ਕਣਕ ਦਾ ਉਨੀ ਕੁ ਤਾਂ ਜ਼ਮੀਨ ਹੋਵੇ ਉਹਨਾਂ ਕੋਲੇ ਵੀ।
ਠੀਕ ਹੈ ਜੀ। ਠੀਕ ਹੈ ਜੀ। ਹਾਂ, ਜਾਂ ਉਹਨਾਂ ਕੋਈ ਇੱਕ ਅੱਧਾ ਪਸ਼ੂ ਰੱਖਿਆ ਹੋਵੇ, ਕੋਈ ਉਹਨੇ ਪੱਠੇ ਵੱਢਣ ਦਾ ਹੋ ਜੇ ਹਨਾ, ਕੋਈ ਦੁੱਧ ਪਾਣੀ ਦਾ ਬਣਦਾ ਹੋਵੇ ਹਨਾ।
ਹਾਂਜੀ, ਕੁਛ ਥੋੜਾ ਉਹਨਾਂ ਦਾ ਖਾਣ ਜੋਕਰੇ ਦਾਣੇ ਹੋ ਜਾਣ, ਕੁਛ ਇੱਕ ਤਰ੍ਹਾਂ ਡੰਗਰ ਰੱਖ ਲੈਣ ਤੇ ਉਹਦੇ ਵਿੱਚ ਉਹ ਆਪਦਾ ਜਿਹੜਾ ਗੁਜ਼ਾਰਾ ਕਰ ਸਕਣ।
ਬਿਲਕੁਲ। ਗੁਜ਼ਾਰਾ ਕਰ ਸਕਣ। ਠੀਕ ਹੈ।
ਇਹ ਲੜਾਈ ਆ। ਪਰ ਸਰਕਾਰ ਨੇ ਉਲਟਾ ਕੀ ਕੀਤਾ, ਜਿਹੜੇ 28 ਜੂਨ ਮਤਲਬ ਫਰਵਰੀ ਨੂੰ ਉੱਥੇ ਚਿਰਾਗ ਜਗਾਇਆ ਸੀ, ਉਸ ਤੋਂ ਬਾਅਦ 20 ਮਈ ਨੂੰ ਉੱਥੇ ਜਾ ਕੇ ਬੇਗਮਪੁਰਾ ਵਸਾਉਣ ਦੀ ਗੱਲ ਸੀ।
ਠੀਕ ਹੈ।
ਪਰ ਸਰਕਾਰ ਨੇ ਕੀ ਕੀਤਾ ਕਿ ਰੋਕਾਂ ਲਾ ਲਈਆਂ, ਸਾਰੇ ਪੰਜਾਬ ਦੀ ਪੁਲਿਸ ਚੱਕ ਕੇ ਸੰਗਰੂਰ ਲਾਤੀ।
ਅੱਛਾ ਜੀ।
ਉਹਦੇ ਚ 900 ਦੇ ਕਰੀਬ ਬੰਦਾ ਜਿਹੜਾ ਹੈਗਾ ਔਰਤਾਂ ਸਮੇਤ ਗ੍ਰਿਫਤਾਰ ਕਰ, ਜਿਹਦੇ ਚ 500 ਔਰਤਾਂ ਸੀ ਤੇ ਬੰਦੇ ਸੀ।
ਗ੍ਰਿਫਤਾਰ ਕਰਿਆ ਆਪਾਂ ਗੱਲ ਕਰਦੇ। ਹਾਂ, ਠੀਕ ਆ।
ਉਹ ਤਾਂ ਸਾਰੇ ਛੱਡ ਦਿੱਤੇ, ਪਰ ਪਿੰਡ ਸ਼ਾਦੀ ਹਰੀ ਪਿੰਡ ਦੇ ਜਿਹੜੇ 10 ਹੈਗੇ ਆ ਕਿਸਾਨ ਮਤਲਬ ਮਜ਼ਦੂਰ ਤੇ 3 ਬੀਬੀਆਂ, 13 ਜਾਣੇ ਆ, ਉਹਨਾਂ ਨੂੰ ਉਹਨਾਂ ਨੇ ਨਹੀਂ ਛੱਡਿਆ।
ਹਾਂ, ਅੱਛਾ, ਹਜੇ ਛੱਡੇ ਨਹੀਂ ਉਹ।
ਨਹੀਂ ਜੀ, ਉਹ ਅੰਦਰ ਹੀ ਬੰਦੇ।
ਅੱਛਾ ਜੀ। ਅੱਛਾ ਜੀ।
ਉਹਦੇ ਸੰਬੰਧ ਦੇ ਵਿੱਚ ਇੱਕ ਇਹ ਪ੍ਰੋਗਰਾਮ ਬਣਾ ਰਹੇ ਸੀਗੇ ਬਈ ਆਪਾਂ ਹੁਣ, ਕਿਉਂਕਿ ਪਹਿਲਾਂ ਜਿਹੜਾ ਪਹਿਲਾਂ ਸੀਗਾ 20 ਮਈ ਨੂੰ ਉਹ ਜਿਹੜਾ ਪ੍ਰੋਗਰਾਮ ਸੀਗਾ ਤੇ ਉਹਦੇ ਸੰਬੰਧ ਦੇ ਵਿੱਚ ਸੀਗਾ ਵੀ ਜਿਹੜਾ bhagwqntmann ਆ ਉਹਦੇ ਘਰ ਦੇ ਮੂਹਰੇ ਜਾ ਕੇ ਧਰਨਾ ਲਾਉਣਾ।
ਧੰਨਵਾਦ। ਠੀਕ ਆ
ਉਸ ਤੋਂ ਬਾਅਦ ਸਾਰੇ ਜਿੰਨੇ ਸੀਗੇ ਜ਼ਿਲ੍ਹਾ ਕੇਂਦਰ ਉਹਨਾਂ ਤੇ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਕਰਿਆ ਜਾਊ।
ਜੀ। ਹਾਂਜੀ।
ਸਰਕਾਰ ਨੇ ਲਾਰਾ ਲਾਇਆ ਸੀ ਵੀ ਨਹੀਂ, ਤੁਹਾਡੇ ਨਾਲ ਗੱਲਬਾਤ ਕਰ ਲਈ ਤੁਸੀਂ, ਅਸੀਂ ਛੱਡ ਦਿੰਨੇ ਆ।
ਠੀਕ ਹੈ।
ਇਹ 13 ਜਿਹੜੇ ਆ ਔਰਤਾਂ ਮਜ਼ਦੂਰ ਇਹ ਛੱਡੇ ਨਹੀਂ।
ਅੱਛਾ, ਤੁਸੀਂ ਗੱਲਬਾਤ ਦੀ ਸ਼ੁਰੂ ਗੱਲ ਕਰੀ ਹੈ ਤੁਸੀਂ, ਮੈਂ ਤੁਹਾਡੀ ਮਾਫ ਕਰਨਾ ਗੱਲ ਟੋਕ ਰਿਹਾ। ਇੱਕ ਸੁਣਨ ਚ ਆਇਆ ਵੀ ਕੋਈ ਬਿੱਕਰ ਸਿੰਘ ਨੂੰ ਕਿਸ ਤੁਹਾਡੇ ਕੋਈ ਲੀਡਰ ਆ ਸੰਘਰਸ਼ ਕਮੇਟੀ ਦਾ, ਜਾਂ ਇਹ ਤਾਂ ਮੈਂ ਪੂਰਾ ਜਾਣਦਾ ਨਹੀਂ ਬੰਦਾ ਕੌਣ ਆ ਉਹ, ਉਸ ਬੰਦੇ ਨੂੰ ਕਹਿੰਦੇ ਮੀਟਿੰਗ ਕਰਨ ਵਾਸਤੇ ਸੱਦਿਆ ਸੀ ਪ੍ਰਸ਼ਾਸਨ ਨੇ ਤੇ ਉਹਨੂੰ ਗ੍ਰਿਫਤਾਰ ਕਰ ਲਿਆ।
ਹਾਂਜੀ, ਉਹੀ ਗੱਲ ਸੀ ਨਾ, ਉਹ 13 ਨੂੰ ਛਡਾਉਣ ਲਈ ਜਦੋਂ ਪੱਕਾ ਮੋਰਚਾ ਲਾਉਣਾ ਸੀ DC ਦਫ਼ਤਰ ਸੰਗਰੂਰ, ਉਹਨੂੰ ਗੱਲ ਕਰਨ ਦੇ ਬਹਾਨੇ ਬੁਲਾ ਲਿਆ ਔਰ ਬੁਲਾ ਕੇ ਉਸ ਨੂੰ ਉੱਥੇ ਉਹਨੂੰ ਜੇਲ੍ਹ ਭੇਜਤਾ।
ਹਾਂਜੀ। ਅੱਛਾ, ਉਹਨੂੰ ਮਤਲਬ ਗ੍ਰਿਫਤਾਰ ਕਰ ਲਿਆ।
ਨਾਭਾ ਜੇਲ੍ਹ ਚ ਆ ਸ਼ਾਇਦ ਉਹ।
ਅੱਛਾ ਜੀ।
ਤੇ ਇਹ ਜਿਹੜਾ ਸਰਕਾਰ ਦਾ ਇਸ ਤਰ੍ਹਾਂ ਦਾ ਰਵੱਈਆ ਹੈ, ਇਹ ਠੀਕ ਨਹੀਂ ਹੈ।
ਨਹੀਂ, ਇਹ ਤਾਂ ਫਿਰ ਅੱਗੇ ਪਿੱਛੇ ਜੇ ਜਦੋਂ ਕਿਸਾਨ ਹਟਾਏ ਉਹਨਾਂ ਨੇ ਬਾਰਡਰਾਂ ਤੋਂ, ਉਦੋਂ ਉਹਨਾਂ ਨੂੰ ਚੰਡੀਗੜ੍ਹ ਸੱਦ ਲਿਆ ਮੀਟਿੰਗ ਦੇ ਵਿੱਚ, ਤੇ ਉਹ ਮੀਟਿੰਗ ਤੋਂ ਬਾਅਦ ਜਦੋਂ ਬਾਹਰ ਨਿਕਲੇ ਗ੍ਰਿਫਤਾਰ ਕਰ ਲਏ ਹਨਾ, ਧਰਨਾ ਚੱਕਤਾ, ਇਹ ਤਾਂ ਫਿਰ ਧੱਕਾ ਹੀ ਹੋ ਗਿਆ।
ਅਸੀਂ ਇਸ ਦੇ ਇੱਥੇ ਵੀ ਉਹੀ ਨੀਤੀ ਅਪਣਾ ਰਹੀ ਹੈ ਸਰਕਾਰ, ਤਾਂ ਕਿ ਇਹਨਾਂ ਦਾ ਜਿਹੜਾ ਸੰਘਰਸ਼ ਇੱਥੇ ਦਬਾਇਆ ਜਾਵੇ।
ਹਾਂ ਹਾਂ ਹੂੰ ਦਬਿਆ ਜਾਵੇ। ਹੂੰ
ਜਿਹੜਾ ਪਹਿਲਾਂ ਕਹਿੰਦਾ ਸੀ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ ਵਾਲਾ bhagwqntmann, ਅੱਜ ਉਦੋਂ ਉਲਟ ਚੱਲਿਆ।
ਠੀਕ ਆ।
ਉਹ ਸਗਾਂ ਇਹ ਜਿਹੜੇ ਹੱਕ ਮੰਗਦੇ ਮਜ਼ਦੂਰ ਕਿਸਾਨ ਆ, ਬੇਜ਼ਮੀਨੇ ਜਾਂ OBC ਜਿੰਨੇ ਵੀ ਆ, ਇਹਨਾਂ ਦੀ ਆਵਾਜ਼ ਨੂੰ ਦਬਾ ਰਿਹਾ, ਉਹ ਕਾਰਪੋਰੇਟਾਂ ਦੀ ਮਦਦ ਕਰ ਰਿਹਾ, ਜਗੀਰਦਾਰਾਂ ਦੀ ਮਦਦ ਕਰ ਰਿਹਾ।
ਹਾਂ ਬਿਲਕੁਲ ਬਿਲਕੁਲ। ਹੂੰ
ਆਪਾਂ ਕਹਿੰਦੇ ਵੀ 17.5 ਏਕੜ ਤੋਂ ਵੱਧ ਜਿਹੜੀ ਜ਼ਮੀਨ ਆ, ਲੈਂਡ ਸੀਲਿੰਗ ਐਕਟ ਆ ਜਿਹੜਾ, ਉਹ ਲਾਗੂ ਕੀਤਾ ਜਾਵੇ, ਪਰ ਉਹ ਇਦੋਂ ਉਲਟ ਚੱਲਦਾ।
ਜੀ, ਠੀਕ ਆ। ਹੂੰ
bhagwqntmann ਉਹ ਕਾਰਪੋਰੇਟਾਂ ਦੇ, ਜਗੀਰਦਾਰਾਂ ਦੇ ਹੱਕ 'ਚ ਭੁਗਤ ਰਿਹਾ।
ਹੂੰ ਇਹ ਸਾਰੇ ਲੀਡਰਾਂ ਦੀ ਇਹੀ ਹੁੰਦਾ ਨਾ, ਜਦੋਂ ਤਕੜਾ ਉਹਨੂੰ ਕੁਰਸੀ ਮਿਲ ਗਈ, ਕੁਰਸੀ ਦਬਾਉਣ 'ਚ ਫਿਰ ਉਹ ਲੋਕ ਹੁੰਦੇ ਆ ਤੇ ਉਹ ਮੁੜ ਕੇ ਫਿਰ ਆਪਣੀਆਂ ਸਹੂਲਤਾਂ ਵਾਸਤੇ ਆਪਦੇ ਵਾਸਤੇ ਵਰਤੇ ਜਾਂਦੇ ਆ।
ਹਾਂਜੀ, ਇਹ ਉਹਨਾਂ ਉਹੀ ਨੀਤੀ ਹੈ ਇਹਦੀ ਵੀ।
ਉਹਨਾਂ 'ਚ ਇੱਕ bhagwqntmann ਆ, ਉਹੀ ਨੀਤੀ ਇਹਦੀ ਵੀ।
ਜੋ ਪਹਿਲਾਂ ਕਹਿੰਦਾ ਸੀ, ਅੱਜ ਉਹ ਸੂਰਜ ਮਘਦਾ ਨਹੀਂ, ਅੱਜ ਕੰਮੀਆਂ ਦੇ ਵਿਹੜੇ ਨਹੀਂ, ਅੱਜ ਉਹ ਜਗੀਰਦਾਰਾਂ ਸਰਮਾਏਦਾਰਾਂ ਦੇ ਹੱਕ 'ਚ ਆ ਤੇ ਉੱਥੇ ਸੂਰਜ ਮਘਾ ਰਿਹਾ ਮਜ਼ਦੂਰਾਂ ਨੂੰ ਸਿਰਫ ਲਾਰਾ ਲਾ ਕੇ ਵੋਟਾਂ ਹੀ ਲਈਆਂ।
ਆਪ ਬੁਝਾਉਣ ਤੇ ਲੱਗਿਆ ਹੋਇਆ। ਉੱਥੇ ਮੰਗਾ ਰਿਹਾ, ਠੀਕ ਹੈ। ਜਾਣੀ ਅੱਜ ਵੋਟਾਂ ਲਈ, ਜਾਣੀ ਗਰੀਬਾਂ ਦੇ ਘਰਾਂ ਦੇ ਸੂਰਜ ਅੱਜ ਬੁਝਾ ਹੀ ਰਿਹਾ, ਤਕੜਿਆਂ ਦੇ ਮਤਲਬ ਮਗਰ ਲੱਗ ਗਿਆ ਹਨਾ।
ਹਾਂ, ਪਰ ਹਟਣ ਜਗਣਾ ਉੱਥੇ ਹੀ ਆ, ਕਿਉਂਕਿ ਉਹਨਾਂ ਨੇ ਆਪ ਜਗਾਉਣਾ।
ਜਗਣਾ ਉੱਥੇ ਹੀ ਹੈ ਬਿਲਕੁਲ। ਹੂੰ
ਸਾਡਾ ਮਕਸਦ ਹੀ ਕੁਛ ਹੋਰ ਆ ਵੀ ਜਿਹੜੇ ਲੋਕ ਬੇਜ਼ਮੀਨੇ ਆ, ਬੇਘਰੇ ਆ, ਜਿਨ੍ਹਾਂ ਕੋਲ ਕੋਈ ਰੁਜ਼ਗਾਰ ਹੈ ਨਹੀਂਗਾ, ਬੇਰੁਜ਼ਗਾਰ ਆ, ਉਹਨਾਂ ਦੇ ਲਈ ਅਸੀਂ ਕੰਮ ਕਰ ਰਹੇ ਹਾਂ।
ਹੂੰ ਹੂੰ ਬੇਰੁਜ਼ਗਾਰ ਆ, ਜਿਨ੍ਹਾਂ ਕੋਲੇ ਕੋਈ ਸਾਧਨ ਨਹੀਂ ਹੈਗਾ ਕੋਈ ਵੀ। ਹੂੰ ਹੂੰ
ਜਿਨ੍ਹਾਂ ਦਾ ਕੋਈ ਬਾਲੀ ਵਾਰਸ ਨਹੀਂ, ਉਹਨਾਂ ਲਈ ਇਹ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਇੱਕ ਇਹ ਤਹਈਆ ਕੀਤਾ ਹੋਇਆ ਵੀ ਅਸੀਂ ਇਹ ਕਰਨਾ ਤੇ ਜਿਹਦੇ ਨਾਲ pendumajdoorunion।
ਠੀਕ ਹੈ ਜੀ, ਠੀਕ ਹੈ। ਅੱਛਾ, ਤੁਸੀਂ ਦੱਸਿਆ ਵੀ 13 ਬੰਦੇ ਤੁਹਾਡੇ ਕੋਲ ਪਹਿਲਾਂ ਦੇ ਫੜੇ ਹੋਏ ਆ, ਬੀਬੀਆਂ ਸਣੇ ਹਨਾ, 14ਵਾਂ ਬਿੱਕਰ ਸਿੰਘ ਫੜਿਆ ਗਿਆ ਹਨਾ, ਤੇ ਇਹਨੂੰ ਛੁਡਾਉਣ ਵਾਸਤੇ ਫਿਰ ਕੀ ਕਰ ਰਹੀ ਹੈ ਤੁਹਾਡੀ ਕਮੇਟੀ ਜੀ?
ਹਾਂਜੀ ਹਾਂਜੀ ਹਾਂਜੀ, ਉਹੀ ਆ ਕਰ ਰਹੇ ਹਾਂ ਜੀ ਅਸੀਂ। ਪਹਿਲਾਂ ਤੇ ਪੁਤਲੇ ਫੂਕ ਰਹੇ ਹਾਂ, ਭਗਵੰਤ ਮਾਨ ਸਰਕਾਰ ਦੇ ਹੀ ਨਹੀਂ, SSP Sangrur ਦਾ ਵੀ ਪੁਤਲੇ ਫੂਕਦੇ ਹਾਂ ਅਸੀਂ, ਨਾਲ ਪ੍ਰਸ਼ਾਸਨ ਦਾ ਵੀ ਨਾਲ ਪੁਤਲਾ ਫੂਕਿਆ ਜਾ ਰਿਹਾ, ਕਿਉਂਕਿ ਉਹਨਾਂ ਨੇ ਧੋਖੇ ਨਾਲ ਸਾਡਾ ਲੀਡਰ ਹੈ ਜਿਹੜਾ ਬਿੱਕਰ ਸਿੰਘ ਹਥੋਆ, ਉਸ ਨੂੰ ਫੜਿਆ।
ਅੱਛਾ, ਜਿਹੜੇ ਪੁਤਲੇ ਫੂਕਦੇ ਆ। ਹੂੰ ਠੀਕ ਹੈ ਜੀ। ਹਾਂਜੀ। ਹਾਂ। ਹੂੰ
ਤੇ ਇਹ ਲੋਕ ਓਨਾ ਚਿਰ ਬਹਿਣਗੇ ਨਹੀਂ ਟਿਕ ਕੇ ਜਿੰਨਾ ਚਿਰ ਸਾਡੇ ਸਾਥੀਆਂ ਨੂੰ ਰਿਹਾ ਨਹੀਂ ਕਰਦੇ।
ਛੱਡਿਆ ਨਹੀਂ ਨਹੀਂ।
ਇਹ ਸੰਘਰਸ਼ ਵੀ ਚੱਲਦਾ ਹੀ ਰਹਿਣਾ। ਜੇ ਚਾਹੁੰਦੇ ਵੀ ਇਹ ਦਬਾ ਦਾਂਗੇ, ਇਹ ਕਿਸੇ ਹਾਲਤ 'ਚ ਨਹੀਂ ਦਬਣਾ।
ਹੂੰ ਅੱਛਾ, ਇੱਕ ਚੀਜ਼ ਦੱਸਿਓ, ਆਪਾਂ ਅੱਗੇ ਵੀ ਗੱਲ ਕਰੀ ਆ, ਬਹੁਜਨ ਸਮਾਜ ਪਾਰਟੀ ਆ ਜਿਹੜੀ, ਜਾਂ ਬਹੁਜਨ ਸਮਾਜ ਆ, ਉਹ ਆਪਾਂ ਆਮ ਤੌਰ ਤੇ ਕਹਿੰਦੇ ਹਾਂ ਪਛੜੀਆਂ ਸ਼੍ਰੇਣੀਆਂ ਦਾ, ਹਨਾ?
ਹਾਂਜੀ।
ਕੀ ਤੁਹਾਡੇ ਨਾਲ ਸਹਿਮਤ ਨਹੀਂ? ਕਿਉਂਕਿ ਉਹਨਾਂ ਦੇ ਕੁਝ ਲੀਡਰਾਂ ਦੇ ਬਿਆਨ ਆਏ ਆ ਵੀ ਤੁਸੀਂ ਜਿਹੜੇ ਇਹ ਮਜ਼ਦੂਰ ਯੂਨੀਅਨ ਵਾਲੇ ਆ ਜਾਂ ਹੋਰ ਆ,
ਜਿਹੜਾ ਉਹਨਾਂ ਨੇ ਇਹ ਕਿਹਾ ਨਾ ਵੀ ਇਹ ਮਤਲਬ ਹੈਗੇ ਆ
ਵੀ ਇਹ ਤਾਂ ਰੱਬ ਨੂੰ ਮੰਨਦੇ ਨਹੀਂ।
ਹਾਂਜੀ, ਨਾਸਤਿਕ ਕਿਹਾ ਉਹਨਾਂ ਨੇ ਵੀ ਇਹ ਨਾਸਤਿਕ ਆ ਅਸਲ ਅਰਥਾਂ 'ਚ।
ਨਾਸਤਿਕ ਬੰਦੇ ਆ, ਬਿਲਕੁਲ।
ਚਲੋ ਠੀਕ ਆ, ਉਹਨਾਂ ਦੀ ਆਪਦੀ ਸਮਝ ਆ, ਪਰ ਜਿਹੜੀ ਅਸਲੀ ਗੱਲ ਹੈ, ਸਾਡਾ ਜਿਹੜਾ ਮਿਸ਼ਨ ਆ ਉਹ ਸਿੱਖੀ ਤੋਂ ਪਾਸੇ ਨਹੀਂ, ਕਿਉਂਕਿ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ ਇੱਕ ਗੱਲ, ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੇ।
ਬਿਲਕੁਲ।
ਜਿਹੜੀ ਬਹੁਜਨ ਸਮਾਜ ਪਾਰਟੀ ਇਹ ਕਹਿੰਦੀ ਹੈ ਵੀ ਤੁਸੀਂ ਵੋਟਾਂ ਪਾਓ, ਜਿਵੇਂ bhagwqntmann ਪਹਿਲਾਂ ਕਹਿੰਦਾ ਸੀ ਵੀ ਸ਼ਾਇਦ ਬਹੁਜਨ ਆ ਗਿਆ ਤਾਂ ਤੁਹਾਡੇ ਮਸਲੇ ਹੱਲ ਹੋ ਜਾਣਗੇ।
ਹੂੰ ਹੂੰ ਹੂੰ
ਪਰ pendumajdoorunion ਜਾਂ ਮਜ਼ਦੂਰ ਜਥੇਬੰਦੀਆਂ, jameen ਪ੍ਰਾਪਤੀ ਸੰਘਰਸ਼ ਕਮੇਟੀ ਸਿਰਫ ਉਹਨਾਂ ਨੂੰ ਇਹੀ ਕਹਿੰਦੀ ਆ ਵੀ ਆਪ ਦਾ ਕੰਮ ਤੁਹਾਨੂੰ ਆਪ ਕਰਨਾ ਪੈਣਾ, ਆਪਾਂ ਨੂੰ ਖੁਦ ਜ਼ਮੀਨਾਂ ਤੇ ਕਬਜ਼ੇ ਕਰਨੇ ਪੈਣੇ ਆ, ਕਿਸੇ ਨੇ ਕੁਝ ਦੇਣਾ ਨਹੀਂ।
ਬਿਲਕੁਲ ਬਿਲਕੁਲ।
ਇਸ ਲਈ ਬਹੁਜਨ ਸਮਾਜ ਪਾਰਟੀ ਦਾ ਜਿਹੜਾ ਸਿਰਫ ਵੋਟਾਂ ਤੱਕ ਸੀਮਤ ਹੈ ਵੀ ਵੋਟਾਂ ਪਾ ਦਿਓ ਸਾਨੂੰ, ਅਸੀਂ ਕਹਿੰਦੇ ਆ ਵੀ ਨਹੀਂ, ਕਿਉਂਕਿ ਇਹ ਸਾਡਾ ਅੱਜ ਦਾ ਹੀ ਨਹੀਂ, ਅਸੀਂ ਸਿੱਖੀ ਤੇ ਕੰਮ ਕਰ ਰਹੇ ਹਾਂ। ਬਾਬਾ ਬੰਦਾ ਸਿੰਘ ਬਹਾਦਰ ਨੇ ਵੀ ਇਹੀ ਗੱਲ ਕਹੀ ਹੈ, ਕਰਾਇਆ ਵੀ ਇਹੀ ਆ, ਉਹਨੇ ਵੀ ਲੋਕਾਂ ਨੂੰ ਜ਼ਮੀਨਾਂ ਦਵਾਈਆਂ।
ਬਿਲਕੁਲ। ਬਿਲਕੁਲ ਬਿਲਕੁਲ।
ਇਸ ਲਈ ਜਿਹੜਾ ਸਿੱਖੀ ਦਾ ਫਲਸਫਾ ਉਹ ਸਾਡੇ ਕੋਲੇ ਆ। ਹੁਣ ਇਹ ਕੀ ਕਹਿੰਦੇ ਆ, ਇਹ ਸਾਨੂੰ ਨਾਸਤਕ ਕਹਿੰਦੇ ਆ, ਇਹ ਸਾਨੂੰ ਕੁਛ ਕਹੀ ਜਾਣ, ਬਥੇਰੇ ਇਹੋ ਜਿਹੇ ਲੋਕ ਆ ਵੀ ਆਪਣੀ ਸੋਚ ਆ, ਪਰ ਜਿਹੜੀ ਸਾਡੀ ਸੋਚ ਆ ਉਹ ਸਿੱਖੀ ਦੀ ਸੋਚ।
ਉਹ ਉਹਨਾਂ ਦੀ ਸੋਚ ਆ। ਅੱਛਾ, ਐਵੇਂ ਨਹੀਂ ਲੱਗਦਾ ਤੁਹਾਨੂੰ ਵੀ ਇਹ ਬਹੁਜਨ ਸਮਾਜ ਨੂੰ ਤੇ ਇਹਨਾਂ ਯੂਨੀਅਨਾਂ ਨੂੰ ਪਾੜਿਆ ਜਾ ਰਿਹਾ ਵੀ ਕਿਤੇ ਅੰਦਰ ਕੋਈ ਫੂਕ ਮਗਰ ਮਾਰਦਾ ਮਗਰ?
ਇਹਦੇ ਬਾਰੇ ਪਤਾ ਨਹੀਂ, ਸਾਡਾ ਤਾਂ ਮਿਸ਼ਨ ਹੀ ਪੁਰਾਣਾ ਜੀ, ਇਹਨਾਂ ਨੇ ਤਾਂ ਹੁਣ ਕਿਹਾ ਬਹੁਜਨ ਨੇ, ਕਿਉਂਕਿ ਇਹ ਬਹੁਜਨ ਦਾ ਹੀ ਨਾਰਾ ਸੀ ਅਸਲ।
ਹੂੰ ਹੂੰ ਹਾਂ ਹਾਂ ਹਾਂ
ਕਾਂਸ਼ੀ ਰਾਮ ਜੀ ਕਹਿੰਦੇ ਹੁੰਦੇ ਸੀ, ਜੋ ਜ਼ਮੀਨ ਸਰਕਾਰੀ ਹੈ ਉਹ ਜ਼ਮੀਨ।
ਹਾਂ ਹਮਾਰੀ। ਬਿਲਕੁਲ।
ਅੱਜ ਅਸੀਂ ਵੀ ਉਹੀ ਕਹਿ ਰਹੇ ਹਾਂ।
ਉਹੀ ਕਹਿ ਰਹੇ ਹਾਂ, ਠੀਕ ਆ।
ਹੁਣ ਇਹਦੇ ਵਿੱਚ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਅਸੀਂ ਵੀ ਇਹੀ ਕਹਿ ਰਹੇ ਹਾਂ ਵੀ ਜਿਹੜੀਆਂ ਜ਼ਮੀਨਾਂ ਸਰਕਾਰੀ ਆ ਬੇਨਾਮ ਨਾ ਸਾਰੀਆਂ ਮਜ਼ਦੂਰਾਂ ਦੀਆਂ।
ਹੂੰ ਹੂੰ ਮਜ਼ਦੂਰਾਂ ਦੇ
ਦੂਜਾ 927 ਏਕੜ ਰਾਜਾਂ ਕੋਲੇ ਜ਼ਮੀਨਾਂ ਕਿੱਥੋਂ ਆਈਆਂ ਸੀ?
ਕਿੱਥੋਂ ਆਈਆਂ ਸੀਗੀਆਂ?
ਰਾਜਿਆਂ ਨੇ ਸਾਨੂੰ ਗੁਲਾਮ ਕਰ ਲਿਆ ਨਾ, ਸਾਡੀਆਂ ਜ਼ਮੀਨਾਂ ਰੋਕ ਲਈਆਂ।
ਹੂੰ ਬਿਲਕੁਲ।
ਆ ਜਿੰਨੇ ਵੀ ਹੈਗੇ ਆ ਸਾਰੇ, ਅਸਲ ਤਾਂ ਮੂਲ ਵਾਸੀ ਤਾਂ ਜਿਹੜੇ ਹੈਗੇ ਆ ਇਹੀ ਆ ਲੋਕ, ਜਿਹੜਾ ਅੱਜ ਬੇਜ਼ਮੀਨੇ ਹੋਏ ਬੈਠੇ ਆ, ਚਾਹੇ ਉਹ ਕਿਸੇ ਚ ਆ।
ਹਾਂ ਬਿਲਕੁਲ ਬਿਲਕੁਲ।
ਕਿਸਾਨੀ ਵੀ ਵੈਸੇ ਆ ਜਾਂਦੀ ਹੈ ਵਿੱਚ, ਛੋਟੇ ਕਿਸਾਨ ਵੀ ਆ ਜਾਂਦੇ ਆ।
ਆ ਛੋਟੇ ਕਿਸਾਨ ਵੀ ਆ ਜਾਂਦੇ ਜਿਨ੍ਹਾਂ ਕੋਲ ਜ਼ਮੀਨ ਹੈ ਨਹੀਂ, ਬਹੁਤ ਬੰਦੇ ਦੇਖਿਆ ਤੇ ਲੇਬਰ ਕਰਦੇ ਆ, ਦਿਹਾੜੀਆਂ ਕਰਦੇ ਆ।
ਹਾਂਜੀ, ਤੇ OBC ਵੀ ਹੈਗੇ ਆ ਜਿਨ੍ਹਾਂ ਦੇ ਰੁਜ਼ਗਾਰ ਅੱਜ ਨਹੀਂ ਚੱਲਦੇ, ਤੇ ਮਜ਼ਦੂਰ ਜਮਾਤ ਤਾਂ ਹੈ ਹੀ, ਦਿੰਦਾ ਹੀ ਆ।
ਹੂੰ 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 ਜੀ ਜੀ ਹਾਂ।
ਇਸ ਕਰਕੇ ਜਿਹੜਾ ਸਾਡਾ ਉਹ ਹੈਗਾ ਜ਼ਮੀਨਾਂ ਦਾ ਸਿਰਫ ਇਹ ਨਹੀਂ ਹੈਗਾ ਵੀ ਕੋਈ ਇਹ ਜ਼ਮੀਨਾਂ ਵਾਲੀ ਗੱਲ ਜਿਹੜੀ ਪੈਸੇ ਨਾਲ ਨਹੀਂ ਜੁੜੀ ਹੋਈ, ਸਿਰਫ ਪੈਸੇ ਨਾਲ।
ਹਾਂ,
ਇਹ ਮਾਨ ਸਨਮਾਨ ਦੀ ਲੜਾਈ ਹੈ। ਮਾਨ ਸਨਮਾਨ ਜੇ ਹੈ ਤਾਂ ਸਾਰਾ ਕੁਛ ਹੈ।
ਸਾਰਾ ਕੁਛ ਹੀ ਆ, ਬਿਲਕੁਲ।
ਸਾਡੀਆਂ ਧੀਆਂ ਭੈਣਾਂ ਜਾਂਦੀਆਂ ਬਾਹਰ, ਪੱਠੇ ਤਾਂ ਹੈ ਹੀ ਨਹੀਂ, ਪਹਿਲੀ ਤਾਂ ਗੱਲ ਇਹ।
ਹੈ ਹੀ ਨਹੀਂ, ਬਿਲਕੁਲ, ਹਾਂ।
ਜੇ ਮੰਨ ਲੈਨੇ ਕੋਈ ਕਿਤੇ ਬਹਿ ਜਾਂਦਾ ਤਾਂ ਬਹੁਤ ਵਾਰੀ ਕੁਝ ਬੰਦੇ, ਕਾਫੀ ਬੰਦੇ ਉਹਨਾਂ ਨੂੰ ਬੁਰਾ ਭਲਾ ਵੀ ਬੋਲਦੇ।
ਬੋਲਦੇ ਆ, ਬਿਲਕੁਲ।
ਇਸ ਗੱਲ ਦੇ ਵਿੱਚ ਅੱਜ ਇਹ ਸਥਿਤੀ ਬਣੀ ਪਈ ਆ ਬਈ ਲੋਕ ਪਸ਼ੂ ਰੱਖਣੋਂ ਹੀ ਹਟ ਗਏ, ਕਿਉਂਕਿ ਤੇ ਹੈ ਹੀ ਨਹੀਂ
ਆ ਕੀ ਕਰੂ ਫਿਰ, ਉਹਦੇ ਕੋਲ ਸਾਧਨ ਹੈ ਨਹੀਂ ਗੇ। ਬਿਲਕੁਲ।
ਕੋਈ ਜਗ੍ਹਾ ਹੋਵੇ, ਉਹ ਆਦ ਥੋੜੇ ਪੱਠੇ ਬੀਜ ਲੈ। ਸਾਡਾ ਮਿਸ਼ਨ ਹੀ ਇਹ ਆ ਵੀ ਲੋਕ ਆਪਦੇ ਪਸ਼ੂ ਪਾਲ ਲੈਣ, ਥੋੜੀ ਖਾਣ ਜੋਗਰੀ ਕਣਕ ਹੋ ਜੇ, ਰੁਜ਼ਗਾਰ ਲੱਗ ਜਾਣ।
ਬਿਲਕੁਲ ਬਿਲਕੁਲ।
ਤੇ ਬਹੁਜਨ ਸਮਾਜ ਪਾਰਟੀ ਦਾ ਹੈਗਾ ਸਿਰਫ ਵੋਟਾਂ ਤੱਕ ਸੀਮਿਤ, ਇਸ ਲਈ ਸਾਡਾ ਤੇ ਉਹਨਾਂ ਦਾ ਠੀਕ ਆ, ਉਹਨਾਂ ਦੀ ਸਮਝ ਹੋਊ, ਪਰ ਅਸੀਂ ਬੇਗਮਪੁਰਾ ਵਸਾਉਣਾ, ਇਹਨੂੰ ਕੋਈ ਰੋਕ ਨਹੀਂ ਸਕਦਾ।
ਉਹਨਾਂ ਨੂੰ ਪਤਾ। ਅੱਛਾ, ਇਹ ਬੇਗਮਪੁਰੇ ਤੋਂ ਕੀ ਭਾਵ ਆ ਤੁਹਾਡਾ ਜੀ?
ਇਹ ਜੀ ਬਾਬੇ ਰਵਿਦਾਸ ਮਹਾਰਾਜ ਜੀ ਦਾ ਇੱਕ ਬਚਨ ਸੀਗਾ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ।
ਹੂੰ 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 ਹੂੰ
ਉਹ ਸੀਗਾ ਇੱਕੋ ਜਿਹਾ ਸਮਾਜ, ਉਹ ਬੇਗਮਪੁਰਾ ਬਰਾਬਰ ਤਾਲਾ ਬੇਗਮ
ਹੂੰ ਜਿਹੜੀ ਬਰਾਬਰਤਾ ਵਾਲਾ, ਵੀ ਹਰੇਕ ਨੂੰ ਬਰਾਬਰ ਦੀਆਂ ਸਹੂਲਤਾਂ ਹੋਣ, ਹਰੇਕ ਨੂੰ ਬਰਾਬਰ ਦਾ ਅੰਨ ਮਿਲੇ, ਹਰੇਕ ਨੂੰ ਕੰਮ ਮਿਲੇ।
ਬੇਗਮਪੁਰਾ ਜਿਹੜਾ ਵਸਾਉਣਾ, ਉੱਥੇ ਦਾ ਵੀ ਇਹੀ ਸੰਕਲਪ ਹੈ, ਸਾਰਿਆਂ ਕੋਲ ਇੱਕੋ ਜਿਹੀ ਥੋੜ੍ਹੀ ਥੋੜ੍ਹੀ ਜ਼ਮੀਨ ਹੋਵੇ, ਆਪਦਾ ਰਲ ਕੇ ਖੇਤੀ ਕਰੇ।
ਰਲ ਕੇ ਕਰਨਾ, ਜਾਣੀ ਕਿਸੇ ਕੋਲੇ ਇਹ ਨਹੀਂ ਹੈ ਵੀ ਇੱਕ ਬੰਦਾ 100 ਕਿੱਲਾ ਦਾ ਮਾਲਕ ਆ, ਇੱਕ ਕਿੱਲੇ ਕੋਲੇ ਪਸ਼ੂ ਰੱਖਣ ਨੂੰ ਥਾਂ ਨਹੀਂ ਹੈਗਾ, ਹਨਾ, ਵੀ ਇਸ ਤਰ੍ਹਾਂ ਨਾ ਹੋਵੇ, ਬਰਾਬਰਤਾ ਹੋਵੇ ਸਾਰਿਆਂ 'ਚ। ਬੇਗਮਪੁਰ ਦਾ ਮਤਲਬ ਇਹ ਹੈ ਤੁਹਾਡਾ।
ਇਸ ਕਰਕੇ ਹਾਂਜੀ, ਬਹੁਜਨ ਬਾਬੇ ਰਵਿਦਾਸ ਵਾਲੀ ਗੱਲ ਤੇ ਪਹਿਰਾ ਦਿੰਦੀ ਹੈ, ਅਸੀਂ ਤਾਂ ਉਹਦੇ ਤੇ ਦੇ ਰਹੇ ਹਾਂ। ਫਿਰ ਇਹਨਾਂ ਦਾ ਕੀ ਸੋਚ ਆ, ਉਹ ਤਾਂ ਉਹੀ ਦੱਸ ਸਕਦੇ ਆ ਜੀ, ਵੀ ਉਹ ਸਿਰਫ ਇਸ ਲਈ ਕਹਿ ਰਹੇ ਆ ਸਾਨੂੰ ਵੀ ਸਾਡੇ ਕੋਲ ਵੋਟਾਂ ਖਰਾਬ ਕਰਨਗੇ।
ਉਹ ਦੱਸ ਸਕਦੇ, ਬਿਲਕੁਲ ਬਿਲਕੁਲ। ਵੋਟਾਂ ਕਰਾਉਣਾ ਸ਼ਾਇਦ ਉਹਨਾਂ ਨੂੰ ਐਂ ਲੱਗਦਾ ਨਾ, ਉਹਨਾਂ ਨੂੰ ਐਂ ਲੱਗਦਾ ਹੋਊਗਾ ਵੀ ਯਾਰ ਇਹ ਜੇ ਮਜ਼ਦੂਰ ਯੂਨੀਅਨ ਉੱਠ ਕੇ ਮਤਲਬ ਸਾਡੇ ਵਿਰੋਧ ਚ ਹੋ ਗਈਆਂ ਜਾਂ ਸਾਡੇ ਹੱਕ, ਜੇ ਕਦੇ ਸਾਡੇ ਹੱਕ 'ਚ ਹੋ ਜਾਣ ਸ਼ਾਇਦ ਸਾਡਾ ਕੋਈ ਦਾਅ ਲੱਗ ਜੇ, ਹਨਾ।
ਤੇ ਇਸ
ਪਰ ਉਹ ਹੈ ਤਾਂ ਲੀਡਰ ਤਾਂ ਉਹੀ ਆ, ਜੇ ਇਹ ਆ ਗਏ ਜਾਂ ਅੱਗੇ bhagwqntmann ਸੀਗਾ, ਉਦੋਂ ਪਹਿਲਾਂ ਪਹਿਲਾਂ ਵਾਲੇ ਸੀਗੇ, ਤੇ ਉਹਨਾਂ ਨੇ ਚੱਲਣਾ ਤਾਂ ਉਵੇਂ ਹੀ ਆ, ਜਿਵੇਂ ਉਹਨਾਂ ਨੂੰ ਮਗਰੋਂ ਬਾਜਾ ਵੱਜਣਾ, ਉਹ ਵੱਜਣੀ
ਸਾਡਾ ਕੋਈ ਮਤਲਬ ਇਹਨਾਂ ਗੱਲਾਂ ਨਾਲ ਵੋਟਾਂ ਵਾਲੀ ਗੱਲ ਤਾਂ ਅਸੀਂ ਕਹੀ ਨਹੀਂ ਕਿਸੇ ਨੂੰ।
ਕਹਿੰਦੇ ਨੇ ਕਿਸੇ ਨੂੰ। ਬਿਲਕੁਲ।
ਅਸੀਂ ਤਾਂ ਸਿਰਫ ਇਹ ਕਹਿੰਦੇ ਆ, ਉਹ ਜ਼ਮੀਨ ਆ ਜਿਹੜੀ ਉਹਦੇ 'ਚ ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦਿਸੇ।
ਬਾਰਾ, ਬਿਲਕੁਲ।
ਅਸੀਂ ਕਹਿੰਦੇ ਸਾਂਝੀ ਵਾਲਤਾ ਦਾ ਸੁਨੇਹਾ ਦਿੰਦੇ ਆ, ਸਾਰਿਆਂ ਨੂੰ ਕਹਿੰਦੇ ਆ ਬੇਜ਼ਮੀਨੇ ਕਿਸਾਨ ਵੀ ਉਹਦੇ 'ਚ ਆ ਜਾਣ, ਤਾਂ ਕਿ ਲੋਕਾਂ ਦੀ ਜਿਹੜੀ ਹੈਗੀ ਆ ਮਾੜਾ ਮੋਟਾ ਰੁਜ਼ਗਾਰ ਵਾਲੀ ਸਥਿਤੀ ਬਣ ਜੇ।
ਹੂੰ ਹੂੰ ਬਣ ਜੇ, ਬਿਲਕੁਲ, ਰੋਟੀ ਖਾਂਦੇ ਹੋ ਜਾਣ।
ਹਾਂਜੀ,
ਬਿਲਕੁਲ ਜੀ, ਬਿਲਕੁਲ। ਅੱਛਾ, ਤੁਹਾਨੂੰ ਕੀ ਲੱਗਦਾ ਵੀ ਜਿਹੜੇ ਹਿਸਾਬ ਨਾਲ ਚੱਲ ਰਿਹਾ ਸਰਕਾਰ ਤੋਂ ਧੱਕਾ ਕਰਦੀ ਆ, ਹਨਾ, ਅੰਦਰ ਫੜ ਫੜ ਜੇਲ੍ਹਾਂ 'ਚ ਲੀਡਰਾਂ ਨੂੰ ਕਰੀ ਜਾਂਦੀ ਆ, ਲੱਗਦਾ ਵੀ ਕੋਈ ਚਾਂਸ ਬਣਦੇ ਆ ਵੀ ਇਹ ਨੇੜੇ ਲੱਗਣ ਦੇ ਗੱਲ?
ਦੇਖੋ ਜੀ, ਸੰਘਰਸ਼ ਚੱਲਦੇ ਰਹਿਣੇ ਆ। ਇੱਥੇ ਬੜੇ ਆਏ ਆ ਇਹਨਾਂ ਸੰਘਰਸ਼ਾਂ ਨੂੰ ਦਬਾਉਣ ਲਈ, ਪਰ ਉਹ ਤਾਂ ਚਲੇ ਗਏ, ਸੰਘਰਸ਼ ਕਦੇ ਖਤਮ ਇਸ ਕਰਕੇ ਜੇ bhagwqntmann ਦੇ ਸਰਕਾਰ ਆ, ਉਹਦੇ ਫਤੂਰ ਆ ਇਹ ਦਿਮਾਗ 'ਚ ਵੀ ਮੈਂ ਇਹ ਖਤਮ ਕਰ ਦੂੰ, ਇਸ ਲਈ bhagwqntmann ਹੋਣੀ ਤਾਂ ਇੱਥੋਂ ਚਲੇ ਜਾਣਗੇ, ਅੱਗੇ ਬਥੇਰੀਆਂ ਸਰਕਾਰਾਂ
ਸੰਘਰਸ਼ ਦਾ ਵੀ ਨਹੀਂ ਹੋਏ ਨਾ, ਖਤਮ ਨਹੀਂ ਹੋਏ। ਅੱਗੇ ਵੀ ਬਥੇਰੇ ਚਲੇ ਗਏ।
ਤੇ ਇਹ ਜਿਹੜਾ ਸੰਘਰਸ਼ ਆ ਇਵੇਂ ਚੱਲਦਾ
ਚੱਲੂਗਾ ਜਿੰਨਾ ਚਿਰ ਜ਼ਮੀਨ ਪ੍ਰਾਪਤੀ ਨਹੀਂ ਹੁੰਦੀ ਹੈਗੀ।
ਹਾਂਜੀ, ਕਿਉਂਕਿ ਮਿਸ਼ਨ ਆ,
ਮਿਸ਼ਨ, ਬਿਲਕੁਲ।
ਇਹ ਕਿਸੇ ਦਾ ਕੋਈ ਲਾਲਚ ਨਹੀਂ, ਨਾ ਅਸੀਂ bhagwqntmann ਨੂੰ ਕੁਰਸੀ ਤੇ ਕਬਜ਼ੇ ਕਰਨ ਵਾਲੀ ਗੱਲ
ਮਤਲਬ ਭਗਵੰਤ ਮਾਨ ਦੀ ਜ਼ਮੀਨ ਤਾਂ ਖੋਹਣੀ ਨਹੀਂ ਹੈ, ਭਗਵੰਤ ਮਾਨ ਦੀ ਜ਼ਮੀਨ ਤਾਂ ਕਿਸੇ ਨੇ ਖੋਹਣੀ ਨਹੀਂ ਹੈ।
ਹਾਂਜੀ,
ਹਨਾ, ਉਹਦਾ ਜਿਹੜਾ ਕਾਨੂੰਨ ਮੁਤਾਬਕ ਇਹਨਾਂ ਨੇ ਲੀਡਰਾਂ ਨੇ ਕਾਨੂੰਨ ਬਣਾਇਆ ਜਿਹੜਾ, ਉਸ ਮੁਤਾਬਕ ਹੀ ਕਹਿ ਰਹੇ ਆ ਭਾਈ ਜਿਹੜੇ ਬੇਜ਼ਮੀਨਾਂ ਨੂੰ ਜ਼ਮੀਨਾਂ ਦਿਓ ਜਿਨ੍ਹਾਂ ਕੋਲ ਵਾਧੂ ਆ, ਜਿਹੜੇ ਨਜਾਇਜ਼ ਪਈਆਂ ਉੱਥੇ।
ਫਿਰ ਰੂਪ ਤਾਂ ਉਹੀ ਜਾਂਦਾ, ਜਿਵੇਂ ਕਿਹਾ ਰਾਜੇ ਸੀਂਹ ਮੁਕੱਦਮ ਕੁੱਤੇ, ਜਾਏ ਜਗੈਣ ਬੈਠੇ ਸੁੱਤੇ। ਰਾਜਾ ਬਣ ਕੇ ਸ਼ੇਰ ਬਣ ਜਾਂਦਾ।
ਬਿਲਕੁਲ।
ਹੁਣ ਸ਼ੇਰ ਬਣ ਗਿਆ। ਹੁਣ ਕੋਈ ਅਸੀਂ ਤਾਂ ਉਹਨੂੰ ਜਗਾਉਣ ਆਏ ਆ ਵੀ ਹੁਣ ਤੂੰ ਜਾਗ, ਜਿਹੜਾ ਤੂੰ ਉਦੋਂ ਸੂਰਜ ਨੂੰ ਮੰਗਾਉਂਦਾ ਸੀ, ਹੁਣ ਜਾਗ ਜਾ ਕੇ ਅਸੀਂ ਸਰਕਾਰ ਦੇ ਉੱਤੇ ਲੱਗਦਾ ਕੀ ਆ?
ਲੱਗਦਾ
ਜ਼ਮੀਨਾਂ ਪਈਆਂ, ਜਦੋਂ ਤਕੜੇ ਵਾਹੁੰਦੇ ਉਦੋਂ ਤਾਂ ਬੋਲਦੇ ਨਹੀਂ, ਅੱਜ ਮਜ਼ਦੂਰ ਉੱਥੇ ਕਬਜ਼ਾ ਕਰਨ ਵਾਲੀ ਗੱਲ ਕਰਦੇ, ਹੁਣ ਉਹਨਾਂ ਨੂੰ ਦੁੱਖ ਲੱਗਣ ਲੱਗ ਗਿਆ।
ਉਦੋਂ ਨਹੀਂ ਬੋਲਦੇ।
ਕਿਸੇ ਨੇ ਨਹੀਂ ਪੁੱਛਿਆ, ਦਿੱਲੀ ਬੈਠੇ ਨੂੰ ਠੇਕਾ ਜਾਂਦਾ ਰਿਹਾ ਪਹਿਲਾਂ।
ਹੂੰ ਹੂੰ ਹੂੰ
ਜਿਹੜਾ ਇਹਦਾ ਨੌਕਰ ਸੀ ਰਾਜੇ ਦਾ ਕੋਈ, ਉਹਦਾ ਗਾਂ ਪੋਤਾ ਪੜੋਤਾ।
ਅੱਛਾ।
ਤੇ ਉਹ ਅੱਜ ਉੱਥੇ ਦਿੱਲੀ ਬੈਠਾ ਠੇਕਾ ਲਈ ਗਿਆ, ਕਿਸੇ ਨੇ ਨਹੀਂ ਪੁੱਛਿਆ। ਅੱਜ ਮਜ਼ਦੂਰਾਂ ਨੇ ਇਹ ਗੱਲ ਕੱਢੀ ਆ ਤੇ ਉਹਦੇ ਚ ਮਤਲਬ ਮਗਰ ਪੈ ਗਏ। 353 ਪਿੰਡ ਹੋਰ ਆ।
ਅੱਛਾ ਜੀ।
ਜਿੱਥੇ ਜ਼ਮੀਨਾਂ ਪਈਆਂ।
ਅੱਛਾ ਜੀ, ਪੰਜਾਬ ਦੇ ਵਿੱਚ
ਮਜ਼ਦੂਰਾਂ ਨਾਲ ਉਧਰ ਸੰਗਰੂਰ ਏਰੀਏ ਚ ਹੀ ਆ ਜੀ।
ਅੱਛਾ ਜੀ।
ਨੇੜੇ ਨੇੜੇ ਇਸੇ ਜਿਹੜਾ ਬੇਚਰਾ ਹੈਗਾ ਪਿੰਡ ਆ, ਇਹਦੇ ਦੁਆਲੇ ਵੀ ਸ਼ਾਇਦ ਪੱਕਾ ਨਹੀਂ ਮੈਨੂੰ ਪਤਾ, 4000 ਏਕੜ ਇਹਦੇ ਦੁਆਲੇ ਜੇ ਕਿਤੇ ਨਾ ਕਿਤੇ ਪਈ ਆ, ਹੋਰ ਵੀ ਪਈ ਆ।
ਹੋਰ ਪਈ ਹੈ ਜਨਾਬ ਉੱਥੇ।
ਇਸ ਕਰਕੇ ਤਕੜੇ ਤਾਂ ਵਾਹੀ ਜਾਣ, ਤੇ ਜਿੱਥੇ ਜਿਹੜੇ ਮਾੜੇ ਲੋਕ ਆ, ਜਿਹਨੇ ਬੇਜ਼ਮੀਨੇ ਮਜ਼ਦੂਰ ਆ, ਜਿਨ੍ਹਾਂ ਕੋਲੇ ਕੋਈ ਰੋਟੀ ਦਾ ਹੈ ਨਹੀਂ ਸਿਲਸਿਲਾ, ਉਹਨਾਂ ਨੂੰ, ਕਿਸਾਨਾਂ ਨੂੰ, ਉਹਨਾਂ ਨੂੰ ਸਾਰਿਆਂ ਨੂੰ ਇਹ ਜੇਲ੍ਹਾਂ 'ਚ ਸਿੱਟਦੇ ਆ, ਇਹਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਸੰਘਰਸ਼ ਨੂੰ, ਪਰ ਇਹ ਦਬਣਾ।
ਹਾਂ, ਮਤਲਬ ਮਾੜਾ ਨਾ। ਬੇਜ਼ਮੀਨੇ ਗਰੀਬ ਬੰਦੇ ਆ ਜਿਹੜੇ। ਬਿਲਕੁਲ ਬਿਲਕੁਲ। ਦੋਸਤੋ, ਬਹੁਤ ਕੀਮਤੀ ਗੱਲ ਆ ਪ੍ਰਧਾਨ ਜੀ ਦੀ ਵੀ ਸਰਕਾਰਾਂ ਅਕਸਰ ਧੱਕਾ ਕਰਦੀਆਂ ਨੇ, ਇਹ ਸਰਕਾਰ ਵੀ ਧੱਕਾ ਕਰਦੀ ਆ, ਪਹਿਲਾਂ ਵੀ ਕਰਦੀਆਂ ਸੀ, ਹਟਣਾ ਗਾਂਹ ਵਾਲੀਆਂ ਨੇ ਵੀ ਹੈ ਨਹੀਂਗਾ, ਪਰ ਸੰਘਰਸ਼ ਆ ਜਿਹੜੇ ਇਹ ਚੱਲਦੇ ਹੀ ਰਹਿਣੇ ਆ। ਇਹ ਕਿਸੇ ਇੱਕ ਬੰਦੇ ਦੇ ਨਹੀਂ, ਕਿਸੇ ਇੱਕ ਜਾਤ ਦੇ ਨਹੀਂ, ਕਿਸੇ ਇੱਕ ਧਰਮ ਦੇ ਨਹੀਂ, ਸਾਰਿਆਂ ਦੇ ਸਾਂਝੇ ਸੰਘਰਸ਼ ਆ। ਸਾਰਿਆਂ ਨੂੰ ਇਹਦੇ ਵਿੱਚ ਕੁੱਦਣਾ ਚਾਹੀਦਾ। ਜਿਹੜਾ ਵੀ ਬੇਜ਼ਮੀਨਾ ਬੰਦਾ ਹੈਗਾ ਉਹ ਜ਼ਰੂਰ ਇਹਨਾਂ ਦਾ ਮਜ਼ਦੂਰ ਯੂਨੀਅਨ ਨਾਲ ਜੁੜ ਕੇ ਇਹਨਾਂ ਨੂੰ ਸਾਥ ਦਿਆ ਕਰੋ, ਕਿਉਂਕਿ ਇਹ ਆਪਦੇ ਨਿੱਜੀ ਮਫਾਦਾਂ ਖਾਤਰ ਨਹੀਂ ਤੁਰੇ ਫਿਰਦੇ। ਇਹ ਉੱਥੇ ਡਾਂਗਾਂ ਜਾਂ ਜੇਲ੍ਹਾਂ 'ਚ ਐਵੇਂ ਨਹੀਂ ਜਾਂਦੇ ਹੈਗੇ ਵੀ ਆਪਦਾ ਨਿੱਜੀ ਕੰਮ ਹੈ ਇਹਨਾਂ ਦਾ ਕੋਈ, ਇਹ ਆਪਣੀ ਖਾਤਰ ਹੀ, ਆਪਣੇ ਗਰੀਬ ਲੋਕਾਂ ਦੀ ਖਾਤਰ ਹੀ ਇਹ ਮਿਹਨਤ ਕਰਦੇ ਆ ਤੇ ਆਪਣਾ ਵੀ ਹੱਕ ਬਣਦਾ ਇਹਨਾਂ ਦਾ ਸਾਥ ਦੇਈਏ।
ਪ੍ਰਧਾਨ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਸ਼ੁਕਰੀਆ, ਤੁਸੀਂ ਬੜਾ ਕੀਮਤੀ ਸਮਾਂ ਦਿੱਤਾ ਤੇ ਸਮਾਂ ਬਣੇ ਕਦੇ ਫੇਰ ਵੀ ਆਪਾਂ ਜ਼ਰੂਰ ਤੁਹਾਡੇ ਵਿਚਾਰ ਲਵਾਂਗੇ। ਧੰਨਵਾਦ ਜੀ, ਵਾਹਿਗੁਰੂ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।